ਚਵਰਾਂ ਤਖਤਾਂ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ, ਸਾਰੇ ਸੰਸਾਰ ਦੇ ਸਾਂਝੇ ਰਹਿਬਰ,
ਸਾਰੇ ਸੰਸਾਰ ਦੇ ਸਾਂਝੇ ਰਹਿਬਰ
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ
ਧੰਨ ਧੰਨ ਸਾਹਿਬ ਮਹਾਰਾਜੀਆਂ ਦੇ
ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ।
ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ।
ਆਓ
ਆਓ
ਅੱਜ ਦਾ ਜੋ ਹੁਕਮਨਾਮਾ ਸਾਹਿਬ ਹੈ,
ਅੱਜ ਦਾ ਜੋ ਹੁਕਮਨਾਮਾ ਸਾਹਿਬ ਹੈ,
ਧਨਾਸਰੀ ਮਹੱਲਾ ਤੀਜਾ,
ਧਨਾਸਰੀ ਮਹੱਲਾ ਤੀਜਾ,
665 ਅੰਗ ਤੇ ਇਹ ਅੱਜ ਦਾ ਹੁਕਮਨਾਮਾ ਸਾਹਿਬ ਜੋ ਆਇਆ ਹੈ, ਆਓ ਰਲ ਮਿਲ ਕੇ ਆਪਾਂ ਸਾਰੇ ਹੀ ਸਰਵਣ ਕਰੀਏ।
665 ਅੰਗ ਤੇ ਇਹ ਅੱਜ ਦਾ ਹੁਕਮਨਾਮਾ ਸਾਹਿਬ ਆਇਆ ਹੈ। ਆਓ ਰਲ ਮਿਲ ਕੇ ਆਪਾਂ ਸਾਰੇ ਹੀ ਸਰਵਣ ਕਰੀਏ।
ਧਨਾਸਰੀ ਮਹੱਲਾ ਤੀਜਾ।
ਧਨਾਸਰੀ ਮਹੱਲਾ।
ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਧਨਾਸਰੀ ਰਾਗ ਦੇ ਵਿੱਚ ਫਰਮਾਨ ਕਰਦੇ ਹਨ।
ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਧਨਾਸਰੀ ਰਾਗ ਕਰਦੇ ਹਨ।
ਕਾਚਾ ਧਨ ਸੰਚਹਿ ਮੂਰਖ ਗਾਵਾਰ,
ਕਾਚਾ ਧਨ ਸੰਚੈ ਮੂਰਖ ਗਾਵਾਰ,
ਮਨ ਮੁਖ ਭੂਲੇ ਅੰਧ ਗਾਵਾਰ।
ਮਨ ਮੁਖ ਭੂਲੇ ਗਵਾਰ।
ਸੱਚੇ ਪਾਤਸ਼ਾਹ
ਸੱਚੇ ਪਾਤਸ਼ਾਹ
ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਕਾਚਾ ਧਨ ਸੰਚੈ ਮੂਰਖ ਗਵਾਰ।
ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਕਾਚਾ ਧਨ ਸੰਚੈ ਮੂਰਖ।
ਮਹਾਰਾਜ ਜੀ ਕਹਿੰਦੇ ਬੇਸਮਝ
ਮਹਾਰਾਜ ਜੀ ਕਹਿੰਦੇ ਬੇਸਮਝ
ਅਤੇ ਬੇਕੂਫ,
ਅਤੇ ਬੇਵਕੂਫ,
ਮੈਂ ਨਹੀਂ ਕਹਿੰਦਾ, ਮਹਾਰਾਜ ਦੀ ਬਾਣੀ ਕਹਿੰਦੀ ਆ।
ਕਹਿੰਦਾ, ਮਹਾਰਾਜ ਦੀ ਬਾਣੀ ਕਹਿੰਦੀ।
ਮਹਾਰਾਜ ਜੀ ਕਹਿੰਦੇ ਬੇਸਮਝ ਤੇ ਬੇਕੂਫ ਨਾਸਵੰਤ ਦੌਲਤ ਨੂੰ ਇਕੱਤਰ ਕਰਦੇ ਹਨ, ਦੌਲਤ ਨੂੰ ਇਕੱਠੀ ਕਰਦੇ ਹਨ।
ਮਹਾਰਾਜ ਜੀ ਕਹਿੰਦੇ ਬੇਸਮਝ ਤੇ ਬੇਵਕੂਫ ਨਾਸਵੰਤ ਦੌਲਤ ਨੂੰ ਇਕੱਤਰ ਕਰਦੇ ਹਨ, ਦੌਲਤ ਨੂੰ ਇਕੱਠੀ ਕਰਦੇ ਹਨ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮਨਮੁਖ ਭੁੱਲੇ ਅੰਧ ਗਵਾਰ, ਇਹ ਅੰਨੇ ਇਆਣੇ ਤੇ ਅਧਰਮੀ ਮਹਾਰਾਜ ਜੀ ਕਹਿੰਦੇ ਕੁਰਾਹੇ ਪਏ ਹੋਏ ਹਨ, ਗਲਤ ਰਸਤੇ ਪਏ ਹੋਏ ਹਨ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮਨ ਮੁਖ ਭੁੱਲੇ ਅੰਧ ਗਵਾਰ, ਅੰਨੇ ਇਆਣੇ ਤੇ ਅਧਰਮੀ। ਮਹਾਰਾਜ ਜੀ ਕਹਿੰਦੇ ਕੁਰਾਹੇ ਪਏ ਹੋਏ, ਰਸਤੇ ਪਏ ਹੋਏ ਹਨ।
ਵਿਖਿਆ ਕੈ ਧਨ ਸਦਾ ਦੁੱਖ ਹੋਏ।
ਧਨ ਸਦਾ ਦੁੱਖ ਹੋਏ।
ਮਹਾਰਾਜ ਜੀ ਕਹਿੰਦੇ ਪ੍ਰਾਣ ਨਾਸਕ ਦੌਲਤ ਹਮੇਸ਼ਾ ਹੀ ਦੁੱਖ ਦਿੰਦੀ ਆ,
ਮਹਾਰਾਜ ਜੀ ਕਹਿੰਦੇ ਪ੍ਰਾਣ ਨਾਸਕ ਦੌਲਤ ਹਮੇਸ਼ਾ ਹੀ ਦੁੱਖ ਦਿੰਦੀ ਆ,
ਇਹ ਸਦਾ ਹੀ ਮਹਾਰਾਜ ਜੀ ਕਹਿੰਦੇ ਦੁੱਖ ਦਿੰਦੀ ਆ।
ਸਦਾ ਹੀ ਮਹਾਰਾਜ ਜੀ ਕਹਿੰਦੇ ਦੁੱਖ ਦਿੰਦੀ ਆ।
ਅੱਗੇ ਕੀ ਕਹਿੰਦੇ ਨੇ?
ਕੀ ਕਹਿੰਦੇ ਨੇ?
ਨਾ ਸਾਥ ਜਾਏ ਨਾ ਪ੍ਰਾਪਤ ਹੋਏ।
ਨਾ ਸਾਥ ਜਾਏ ਨਾ ਪ੍ਰਾਪਤ ਹੋਏ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਾ ਤਾਂ ਇਹ ਸਾਥ ਜਾਂਦੀ ਹੈ ਬੰਦੇ ਦੇ
ਪਾਤਸ਼ਾਹ ਨਾ ਤਾਂ ਇਹ ਸਾਥ ਜਾਂਦੀ ਹੈ ਬੰਦੇ ਦੇ,
ਤੇ ਨਾ ਹੀ ਇਹ ਪ੍ਰਾਪਤ ਹੁੰਦੀ ਆ।
ਨਾ ਹੀ ਇਹ ਪ੍ਰਾਪਤ।
ਇਹ ਦੌਲਤ ਮਾਇਆ ਐਸੀ ਚੀਜ਼ ਹੈ, ਨਾ ਤਾਂ ਬੰਦੇ ਨੂੰ ਪ੍ਰਾਪਤੀ ਹੁੰਦੀ ਆ ਤੇ ਨਾ ਹੀ ਨਾਲ ਜਾਂਦੀ ਆ।
ਇਹ ਦੌਲਤ ਮਾਇਆ ਐਸੀ ਚੀਜ਼ ਹੈ, ਨਾ ਤਾਂ ਬੰਦੇ ਨੂੰ ਪ੍ਰਾਪਤੀ ਹੁੰਦੀ ਆ ਤੇ ਨਾ ਹੀ ਨਾਲ ਜਾਂਦੀ।
ਧੰਨ ਸ੍ਰੀ ਕਬੀਰ ਜੀ ਮਹਾਰਾਜ ਬੈਠੇ ਆ, ਨਾਲ ਸੇਵਕ ਬੈਠੇ ਆ, ਸਿਮਰਨ ਕਰ ਰਹੇ ਨੇ ਤੇ ਇੱਕ ਇਸਤਰੀ ਆਈ।
ਧੰਨ ਸ੍ਰੀ ਕਬੀਰ ਜੀ ਮਹਾਰਾਜ ਬੈਠੇ ਆ, ਨਾਲ ਸੇਵਕ ਬੈਠੇ ਆ, ਸਿਮਰਨ ਕਰ ਰਹੇ ਨੇ ਇੱਕ ਇਸਤਰੀ ਆਈ।
ਉਹ ਕੌਣ ਸੀ? ਉਹ ਮਾਇਆ ਇਸਤਰੀ ਦਾ ਰੂਪ ਧਾਰਨ ਕੇ ਮਾਇਆ ਭਗਤ ਕਬੀਰ ਜੀ ਦੇ ਕੋਲ ਆਈ ਤੇ ਉਹ ਜਦੋਂ ਸੇਵਕਾਂ ਨੇ ਦੇਖਿਆ ਵੀ ਉਹਦੇ ਮੱਥੇ ਤੋਂ ਉੱਪਰੋਂ ਮੂਹਰੋਂ ਵਾਲ ਰਗੜੇ ਜੇ ਹੋਏ ਨੇ ਤੇ ਜਿਹੜੀ ਪਿੱਛੇ ਗੁੱਤ ਆ ਉਹ ਟੁੰਡ ਮੁੰਡ ਜੀ ਹੋਈ ਹੋਈ ਆ, ਜਿਵੇਂ ਕਿਸੇ ਨੇ ਖਿੱਚੇ ਹੁੰਦੇ ਆ ਵਾਲ।
ਉਹ ਕੌਣ? ਉਹ ਮਾਇਆ ਇਸਤਰੀ ਦਾ ਰੂਪ ਧਾਰਨ ਕੇ ਮਾਇਆ ਭਗਤ ਕਬੀਰ ਜੀ ਦੇ ਕੋਲ ਆਈ। ਜਦੋਂ ਸੇਵਕਾਂ ਨੇ ਦੇਖਿਆ ਵੀ ਉਹਦੇ ਮੱਥੇ ਦੇ ਉੱਪਰੋਂ ਵਾਲ ਰਗੜੇ ਜੇ ਹੋਏ ਨੇ, ਜਿਹੜੀ ਪਿੱਛੇ ਗੁੱਤਾ ਟੁੰਡ ਮੁੰਡ ਜੀ ਹੋਈ ਹੋਈ ਆ, ਜਿਵੇਂ ਖਿੱਚੇ ਹੁੰਦੇ ਆ ਵਾਲ।
ਸੇਵਕਾਂ ਦੇ ਮਨ ਦੇ ਵਿੱਚ ਸ਼ੰਕਾ ਹੋ ਗਿਆ
ਸੇਵਕਾਂ ਦੇ ਮਨ ਦੇ ਵਿੱਚ ਸ਼ੰਕਾ ਹੋ ਗਿਆ
ਤੇ ਜਦੋਂ ਸ਼ੰਕਾ ਹੋ ਜਾਏ ਨਾ, ਉਹਨੂੰ ਬੈਠ ਕੇ ਨਿਵਰਤ ਕਰ ਲੈਣਾ ਚਾਹੀਦਾ।
ਤੇ ਜਦੋਂ ਸ਼ੰਕਾ ਹੋ ਜਾਏ ਨਾ, ਉਹਨੂੰ ਬੈਠ ਕੇ ਨਿਵਰਤ ਕਰ ਲੈਣਾ ਕਿਸੇ ਤੇ ਵੀ ਸਕਦਾ ਸ਼ੰਕਾ, ਭੈਣ ਤੇ ਵੀ ਹੋ ਸਕਦਾ, ਕਿਸੇ ਭਾਈ ਤੇ ਵੀ ਹੋ ਸਕਦਾ, ਕਿਸੇ ਮਾਂ-ਬਾਪ ਤੇ ਵੀ ਹੋ ਸਕਦਾ, ਕਮੇਟੀ ਵਾਲਿਆਂ ਤੇ ਵੀ ਹੋ ਸਕਦਾ, ਬਾਬੇ ਤੇ ਵੀ ਹੋ ਸਕਦਾ, ਗੁਰੂ ਤੇ ਵੀ ਹੋ ਸਕਦਾ, ਕਿਸੇ ਤੇ ਵੀ ਹੋ ਜਾਏ।
ਕਿਸੇ ਤੇ ਵੀ ਹੋ ਸਕਦਾ ਸ਼ੰਕਾ, ਕਿਸੇ ਭੈਣ ਤੇ ਵੀ ਹੋ ਸਕਦਾ, ਕਿਸੇ ਭਾਈ ਤੇ ਵੀ ਹੋ ਸਕਦਾ, ਕਿਸੇ ਮਾਂ-ਬਾਪ ਤੇ ਵੀ ਹੋ ਸਕਦਾ, ਕਮੇਟੀ ਵਾਲਿਆਂ ਤੇ ਵੀ ਹੋ ਸਕਦਾ, ਬਾਬੇ ਤੇ ਵੀ ਹੋ ਸਕਦਾ, ਗੁਰੂ ਤੇ ਵੀ ਹੋ ਸਕਦਾ, ਕਿਸੇ ਤੇ ਵੀ ਹੋ ਜਾਏ। ਕਹਿੰਦੇ ਉਹਨੂੰ ਸ਼ੰਕੇ ਨੂੰ ਬੈਠ ਕੇ ਨਿਵਰਤ ਕਰ ਲੈਣਾ ਚਾਹੀਦਾ।
ਬੈਠ ਕੇ ਨਿਵਰਤ ਕਰ ਲੈਣਾ ਨਿਵਰਤ ਕਰਾਂਗੇ ਨਾ, ਵੱਧਦਾ ਵੱਧਦਾ ਕੰਮ ਕੋਰਟ ਕਚਹਿਰੀ ਲਿਆ ਜਾਂਦਾ ਹੈ।
ਜੇ ਬੈਠ ਕੇ ਨਹੀਂ ਨਿਵਰਤ ਕਰਾਂਗੇ ਨਾ, ਉਹ ਵੱਧਦਾ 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 ਕੰਮ ਕੋਰਟ ਕਚਹਿਰੀਆਂ ਤੱਕ ਚਲਿਆ ਜਾਂਦਾ। ਆਖੋ ਸਤਨਾਮ। ਤੇ ਜਿਹੜੇ ਸੇਵਕ ਸੀ ਉਹਨਾਂ ਦੇ ਮਨ 'ਚ ਸ਼ੰਕਾ ਹੋ ਗਿਆ
ਸੇਵਕ ਸੀ ਉਹਨਾਂ ਦੇ ਮਨ 'ਚ ਸ਼ੰਕਾ ਹੋ ਗਿਆ
ਕਿ ਇਹ ਕੌਣ ਹੈ।
ਇਹ ਕੌਣ ਹੈ?
ਬੇਨਤੀ ਕੀਤੀ, ਗੁਰੂ ਜੀ ਇਹ ਕੌਣ ਸੀ ਇਹ
ਬੇਨਤੀ ਕੀਤੀ, ਗੁਰੂ ਜੀ ਕੌਣ ਸੀ ਇਹ
ਜਿਹੜੀ ਤੁਹਾਡੇ ਚਰਨਾਂ ਦੇ ਉੱਤੇ ਨਮਸਕਾਰ ਕੀਤੀ?
ਤੁਹਾਡੇ ਚਰਨਾਂ ਦੇ ਉੱਤੇ ਨਮਸਕਾਰ ਕੀਤੀ?
ਕੌਣ ਆ ਇਹ ਇਸਤਰੀ?
ਕੌਣ ਆ ਇਸਤਰੀ?
ਕੌਣ ਆ?
ਕੌਣ ਆ?
ਅਨੋਖੀ ਜਿਹੀ ਲੱਗਦੀ ਦੇਖਣ ਨੂੰ।
ਅਨੋਖੀ ਜਿਹੀ ਲੱਗਦੀ ਦੇਖਣ ਨੂੰ।
ਭਗਤ ਕਬੀਰ ਜੀ ਕਹਿੰਦੇ ਇਹ ਮਾਇਆ ਹੈ,
ਭਗਤ ਕਬੀਰ ਮਾਇਆ ਹੈ,
ਇਹ ਮਾਇਆ ਇਸਤਰੀ ਦਾ ਰੂਪ ਧਾਰਨ ਕਰਕੇ ਆਈ ਆ।
ਇਹ ਮਾਇਆ ਇਸਤਰੀ ਦਾ ਰੂਪ ਧਾਰਨ ਕਰਕੇ ਆਈ ਆ।
ਕਹਿੰਦੇ ਜੀ ਫਿਰ ਆ ਗੁੱਤ ਜੀ ਕਿਵੇਂ ਆ, ਆਹ ਵਾਲ ਮੂਹਰੋਂ ਕਿਵੇਂ ਝੜੇ ਜੇ ਹੋਏ ਨੇ, ਇਹ ਵੀ ਸਾਨੂੰ ਚਾਨਣਾ ਪਾਓ।
ਕਹਿੰਦੇ ਜੀ ਫਿਰ ਆਹ ਗੁੱਤ ਜੀ ਕਿਵੇਂ ਆ, ਵਾਲ ਮੂਹਰੋਂ ਕਿਵੇਂ ਝੜੇ ਜਿਹੇ ਹੋਏ ਨੇ, ਸਾਨੂੰ ਚਾਨਣਾ ਪਾਓ।
ਭਗਤ ਕਬੀਰ ਕਹਿੰਦੇ ਇਹ ਮਾਇਆ ਹੈ, ਇਹ ਮੱਥੇ ਤਾਂ ਵਾਲ ਝੜੇ ਹੋਏ ਨੇ ਉੱਪਰੋਂ ਮੂਹਰੋਂ, ਇਹ ਰੱਬ ਦੇ ਪਿਆਰਿਆਂ ਦੇ ਚਰਨਾਂ ਦੇ ਉੱਤੇ ਮੱਥਾ ਰਗੜਦੀ।
ਭਗਤ ਕਬੀਰ ਮਾਇਆ ਹੈ, ਮੱਥੇ ਤਾਂ ਵਾਲ ਝੜੇ ਹੋਏ ਨੇ ਉੱਪਰੋਂ ਮੂਹਰੋਂ, ਰੱਬ ਦੇ ਪਿਆਰਿਆਂ ਦੇ ਚਰਨਾਂ ਦੇ ਉੱਤੇ ਰਗੜਦੀ।
ਆਖੋ ਸਤਨਾਮ।
ਆਖੋ ਸਤਨਾਮ।
ਤੇ ਇਹ ਤਾਂ ਚਲੋ ਕਹਿੰਦੇ ਠੀਕ ਆ ਜੀ, ਜਿਹੜੇ ਪਿੱਛੇ ਗੁੱਤ ਇਹ ਕਹਿੰਦੇ ਜਿਹੜੇ ਦੁਨਿਆਵੀ ਲੋਕ ਨੇ ਨਾ, ਇਹਨੂੰ ਫੜ ਫੜ ਖਿੱਚਦੇ ਨੇ, ਇਹ ਉਹਨਾਂ ਤੋਂ ਛਡਾ ਛਡਾ ਕੇ ਭੱਜਦੀ ਆ ਤੇ ਉਹ ਪਿੱਛੋਂ ਫੜਦੇ ਨੇ, ਇਹ ਭੱਜਦੀ ਆ।
ਇਹ ਤਾਂ ਚਲੋ ਕਹਿੰਦੇ ਠੀਕ ਆ ਜੀ, ਜਿਹੜੇ ਪਿੱਛੇ ਗੁੱਤ ਇਹ ਦੁਨਿਆਵੀ ਲੋਕ ਨੇ ਨਾ, ਫੜ ਫੜ ਖਿੱਚਦੇ ਨੇ, ਇਹ ਉਹਨਾਂ ਤੋਂ ਛਡਾ ਛਡਾ ਕੇ ਭੱਜਦੀ ਆ, ਉਹ ਪਿੱਛੋਂ ਫੜਦੇ ਨੇ, ਇਹ ਭੱਜਦੀ।
ਇਸ ਕਰਕੇ ਜਿਹੜੇ ਗੁੱਤ ਦੇ ਵਾਲ ਨੇ ਨਾ, ਇਹ ਤਾਂ ਕਰਕੇ ਟੁੰਨ ਮੁੰਨ ਜੇ ਹੋਏ ਨੇ।
ਇਸ ਕਰਕੇ ਜਿਹੜੇ ਗੁੱਤ ਵਾਲ ਨੇ ਨਾ, ਇਹ ਤਾਂ ਕਰਕੇ
ਤੇ ਗੁਰਮੁਖ ਪਿਆਰਿਓ ਇਹੀ ਹਾਲ ਹੈ।
ਗੁਰਮੁਖ ਪਿਆਰਿਓ ਇਹੀ ਹਾਲ ਹੈ।
ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਮਾਇਆ ਨੇ ਬੇਨਤੀ ਕੀਤੀ, ਮਹਾਰਾਜ ਮੈਨੂੰ ਵੀ ਸੇਵਾ ਬਖਸ਼ੋ, ਮੈਨੂੰ ਵੀ ਲਾਵੋ ਚਰਨੀ।
ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਮਾਇਆ ਨੇ ਮਹਾਰਾਜ ਸੇਵਾ ਬਖਸ਼ੋ, ਲਾਵੋ ਚਰਨੀ।
ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਕੁ ਲੰਗਰ 'ਚ ਰਾਸ਼ਨ ਲਾਉਂਦੇ ਸੀ, ਉਨੀ ਕੁ ਮਾਇਆ ਜਿੰਨੀ ਰੋਜ਼ ਸ਼ਾਮ ਤੱਕ ਵਰਤ ਜਾਂਦੀ ਸੀ।
ਗੁਰੂ ਅਮਰਦਾਸ ਮਹਾਰਾਜ ਜੀ ਉਹਨਾਂ ਕੁ ਲੰਗਰ 'ਚ ਰਾਸ਼ਨ ਲਾਉਂਦੇ ਸੀ, ਉਨੀ ਕੁ ਮਾਇਆ ਜਿੰਨੀ ਰੋਜ਼ ਸ਼ਾਮ ਤੱਕ ਵਰਤ ਜਾਂਦੀ ਸੀ।
ਜਿਹੜਾ ਮਾੜਾ ਮੋਟਾ ਲੰਗਰ ਕੋਈ ਬਚਦਾ ਸੀ ਤੇ ਉਹ ਮੱਸੀਆਂ ਨੂੰ ਜਾਂ ਪਸ਼ੂਆਂ ਨੂੰ ਪਵਾ ਦਿੰਦੇ ਸੀ ਮਹਾਰਾਜ ਜੀ, ਰੱਖਦੇ ਨਹੀਂ ਸੀ ਉਹਨਾਂ ਕੁ ਖਰਚਾ।
ਜਿਹੜਾ ਮਾੜਾ ਮੋਟਾ ਲੰਗਰ ਕੋਈ ਬਚਦਾ ਸੀ ਉਹ ਮੱਛੀਆਂ ਨੂੰ ਜਾਂ ਪਸ਼ੂਆਂ ਨੂੰ ਪਵਾ ਦਿੰਦੇ ਸੀ ਮਹਾਰਾਜ, ਰੱਖਦੇ ਨਹੀਂ ਉਹਨਾਂ ਕੁ ਖਰਚਾ।
ਮਹਾਰਾਜ ਜੀ ਕਹਿੰਦੇ ਜਦੋਂ ਮਾਇਆ ਦੀ ਬੇਨਤੀ ਸੁਣੀ, ਮਹਾਰਾਜ ਜੀ ਕਹਿੰਦੇ ਕੋਈ ਨਹੀਂ ਤੈਨੂੰ ਵਰਤਾਂਗੇ, ਚੌਥੇ ਜਾਮੇ 'ਚ ਜਦੋਂ ਆਵਾਂਗੇ ਨਾ ਫਿਰ ਤੈਨੂੰ ਵਰਤਾਂਗੇ।
ਮਹਾਰਾਜ ਜੀ ਕਹਿੰਦੇ ਜਦੋਂ ਮਾਇਆ ਦੀ ਬੇਨਤੀ ਸੁਣੀ, ਮਹਾਰਾਜ ਜੀ ਕਹਿੰਦੇ ਕੋਈ ਨਹੀਂ ਤੈਨੂੰ ਵਰਤਾਂਗੇ, ਚੌਥੇ ਜਾਮੇ 'ਚ ਜਦੋਂ ਆਵਾਂਗੇ ਨਾ ਫਿਰ ਤੈਨੂੰ ਵਰਤਾਂਗੇ।
ਚੌਥੇ ਜਾਮੇ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਆਏ।
ਚੌਥੇ ਜਾਮੇ ਦੇ ਗੁਰੂ ਰਾਮਦਾਸ ਮਹਾਰਾਜ ਜੀ
ਤੇ ਦੇਖ ਲਓ ਫਿਰ ਹਰਿਮੰਦਰ ਸਾਹਿਬ ਵੀ ਸੋਨੇ ਦਾ ਬਣਿਆ ਹੋਇਆ।
ਸੋਨੇ ਦਾ ਬਣਿਆ ਹੋਇਆ ਅਤੇ ਮਾਇਆ ਦੀ ਉੱਥੇ ਘਾਟ ਆ ਕੋਈ ਨਹੀਂ।
ਅਤੇ ਮਾਇਆ ਦੀ ਉੱਥੇ ਘਾਟ ਆ ਕੋਈ? ਨਹੀਂ ਘਾਟ ਹੈ। ਦਿਨ ਰਾਤ ਮਾਇਆ ਉੱਥੋਂ
ਦਿਨ ਰਾਤ ਮਾਇਆ ਉੱਥੋਂ
ਗਿਰਦੀ ਰਹਿੰਦੀ ਹੈ। ਜੇ ਪੱਤਿਆਂ ਦਾ ਪ੍ਰਮਾਣ ਦੀ ਨਾ ਵੀ ਪੱਤਿਆਂ ਵਾਂਗੂ ਜੀ ਮਾਇਆ ਗਿਰਦੀ ਆ, ਪੱਤੇ ਤਾਂ ਹਵਾ ਜੀ ਨਾਲ ਗਿਰ ਕੇ ਹਟ ਜਾਂਦੇ ਨੇ ਨਾ, ਉੱਥੇ ਤਾਂ 24 ਘੰਟੇ 22 ਘੰਟੇ ਲਗਾਤਾਰ ਹੀ ਚੱਲਦਾ।
ਗਿਰਦੀ ਪੱਤਿਆਂ ਦਾ ਪ੍ਰਮਾਣ ਦੀ ਨਾ ਵੀ ਪੱਤਿਆਂ ਵਾਂਗੂ ਜੀ ਮਾਇਆ ਗਿਰਦੀ ਆ, ਪੱਤੇ ਤਾਂ ਹਵਾ ਜੀ ਨਾਲ ਗਿਰ ਕੇ ਹਟ ਜਾਂਦੇ ਨੇ ਨਾ, ਉੱਥੇ 24 ਘੰਟੇ 22 ਘੰਟੇ ਲਗਾਤਾਰ ਹੀ ਚੱਲਦਾ।
ਮਹਾਰਾਜ ਨੇ ਸੇਵਾ ਦਿੱਤੀ ਮਾਇਆ ਨੂੰ।
ਮਹਾਰਾਜ ਨੇ ਸੇਵਾ ਦਿੱਤੀ ਮਾਇਆ।
ਇਹ ਜਿਹੜੀ ਮਾਇਆ ਨਾ ਤਾਂ ਬੰਦੇ ਦੇ ਨਾਲ ਜਾਂਦੀ ਆ ਤੇ ਗੁਰਮੁਖ ਪਿਆਰਿਓ, ਤੇ ਨਾ ਹੀ ਇਹ ਪ੍ਰਾਪਤ ਹੁੰਦੀ ਆ।
ਇਹ ਜਿਹੜੀ ਮਾਇਆ ਨਾ ਤਾਂ ਬੰਦੇ ਦੇ ਨਾਲ ਜਾਂਦੀ ਆ ਤੇ ਗੁਰਮੁਖ ਪਿਆਰਿਓ ਨਾ ਹੀ ਇਹ ਪ੍ਰਾਪਤ ਹੁੰਦੀ ਆ।
ਇਸੇ ਵਿੱਚ ਬੰਦਾ ਸਾਰੀ ਜ਼ਿੰਦਗੀ ਉਲਝਿਆ ਰਹਿੰਦਾ ਹੈ।
ਇਸੇ ਵਿੱਚ ਬੰਦਾ ਸਾਰੀ ਉਲਝਿਆ ਰਹਿੰਦਾ ਹੈ।
ਆਓ ਅੱਗੇ ਕੀ ਕਹਿੰਦੇ ਆ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ, ਸਾਚਾ ਧਨ ਗੁਰਮਤੀ ਪਾਏ, ਕਾਚਾ ਤਨ
ਆਓ ਅੱਗੇ ਕੀ ਕਹਿੰਦੇ ਆ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ, ਸਾਚਾ ਧਨ ਗੁਰਮਤਿ ਤਨ
ਪੁੰਨ ਆਵੈ ਜਾਏ ਰਹਾਉ।
ਆਵੈ
ਮਹਾਰਾਜ ਜੀ ਕਹਿੰਦੇ ਸੱਚਾ ਧਨ ਪਦਾਰਥ ਗੁਰਾਂ ਦੇ ਉਪਦੇਸ਼ ਰਾਹੀਂ ਪ੍ਰਾਪਤ ਹੁੰਦਾ।
ਮਹਾਰਾਜ ਜੀ ਕਹਿੰਦੇ ਸੱਚਾ ਧਨ ਪਦਾਰਥ ਗੁਰਾਂ ਦੇ ਉਪਦੇਸ਼ ਰਾਹੀਂ ਗੁਰਾਂ ਦਾ ਉਪਦੇਸ਼ ਕੀ ਹੈ ਬਈ?
ਗੁਰਾਂ ਦਾ ਉਪਦੇਸ਼ ਕੀ ਹੈ ਬਾਈ? ਆ ਜਿਹੜਾ ਆਪਾਂ ਸੁਣ ਰਹੇ ਆ ਨਾ, ਇਹ ਗੁਰਾਂ ਦਾ ਉਪਦੇਸ਼ ਆ।
ਸੁਣ ਰਿਹਾ ਨਾ, ਗੁਰਾਂ ਦਾ ਉਪਦੇਸ਼ ਆ, ਗੁਰੂ ਸਾਨੂੰ ਉਪਦੇਸ਼ ਕਰ ਰਹੇ ਨੇ, ਸਮਝਾ ਰਹੇ ਨੇ।
ਗੁਰੂ ਸਾਨੂੰ ਉਪਦੇਸ਼ ਕਰ ਰਹੇ ਨੇ, ਸਾਨੂੰ ਸਮਝਾ ਰਹੇ ਨੇ। ਮਹਾਰਾਜ ਜੀ ਕਹਿੰਦੇ ਸੱਚਾ ਧਨ ਪਦਾਰਥ ਗੁਰਾਂ ਦੇ ਉਪਦੇਸ਼ ਰਾਹੀਂ ਪ੍ਰਾਪਤ ਹੁੰਦਾ।
ਮਹਾਰਾਜ ਜੀ ਕਹਿੰਦੇ ਸੱਚਾ ਧਨ ਪਦਾਰਥ ਗੁਰਾਂ ਦੇ ਉਪਦੇਸ਼ ਰਾਹੀਂ ਕਿਹੜਾ?
ਸੱਚਾ ਧਨ ਕਿਹੜਾ? ਉਹ ਹੈ ਨਾਮ ਰੂਪੀ ਧਨ।
ਉਹ ਹੈ ਨਾਮ ਰੂਪੀ ਧਨ।
ਆਖੋ ਸਤਨਾਮ।
ਆਖੋ ਸਤਨਾਮ।
ਉਹ ਬੰਦੇ ਦੇ ਨਾਲ ਵੀ ਜਾਂਦਾ ਹੈ ਤੇ ਉਹ ਸਾਥ ਵੀ ਨਿਭਾਉਂਦਾ ਹੈ।
ਉਹ ਬੰਦੇ ਦੇ ਨਾਲ ਵੀ ਜਾਂਦਾ ਹੈ ਤੇ ਉਹ ਸਾਥ ਵੀ ਨਿਭਾਉਂਦਾ ਹੈ।
ਇਹ ਮਾਇਆ ਦੁਨਿਆ ਵੀ ਇਹ ਨਹੀਂ ਸਾਥ ਨਿਭਾਉਂਦੀ, ਨਾ ਜਾਂਦੀ ਹੈ।
ਇਹ ਮਾਇਆ ਦੁਨਿਆ ਵੀ ਇਹ ਨਹੀਂ ਸਾਥ ਨਾ ਜਾਂਦੀ।
ਦੇਖਿਆ ਕਦੇ? ਮੈਂ ਤਾਂ ਦੇਖਿਆ ਨਹੀਂ ਵੀ ਕਦੇ ਵੀ ਫਲਾਣਾ ਬੰਦਾ ਚੜ੍ਹਾਈ ਕਰ ਗਿਆ ਜੀ, ਉਹਦੀ ਜੇਬ 'ਚ 50,000 ਰੁਪਏ ਨਾਲ ਹੀ ਲੈ ਗਏ ਆ।
ਦੇਖਿਆ ਕਦੇ, ਮੈਂ ਤਾਂ ਦੇਖਿਆ ਨਹੀਂ ਵੀ ਕਦੇ ਚੜ੍ਹਾਈ ਕਰ ਗਏ ਜੀ, 50,000 ਰੁਪਏ ਨਾਲ ਹੀ ਲੈ ਗਏ ਆ।
ਜੇ ਕੋਈ ਸਾਂਪ ਸੱਲਾ ਜਿਹਾ ਵੀ ਪਾਇਆ ਹੁੰਦਾ ਨਾ ਸੋਨੇ ਦਾ, ਉਹ ਵੀ ਕੱਢ ਲੈਂਦਾ।
ਸਾਂਪ ਸੱਲਾ ਜਿਹਾ ਵੀ ਪਾਇਆ ਹੁੰਦਾ ਉਹ ਵੀ ਕੱਢ ਲੈਂਦਾ, ਬਾਲੀਆਂ ਪਾਈਆਂ ਨੇ ਉਹ ਵੀ ਕੱਢ ਲੈਂਦਾ, ਕੱਢ ਲਓ ਯਾਰ, ਵਿੱਚ ਅੱਗ ਇਹਦਾ ਫਾਇਦਾ ਕੋਈ ਨਹੀਂ।
ਕੋਈ ਬਾਲੀਆਂ ਪਾਈਆਂ ਨੇ, ਉਹ ਵੀ ਕੱਢ ਲੈਂਦਾ। ਅਗਲਾ ਕਹਿੰਦਾ ਕੱਢ ਲਓ ਯਾਰ, ਵਿੱਚ ਅੱਗ ਜੇ ਇਹਦਾ ਫਾਇਦਾ ਕੋਈ ਨਹੀਂ। ਕੋਈ ਵੀ ਚੀਜ਼ ਨਾਲ ਨਹੀਂ ਜਾਂਦੀ।
ਕੋਈ ਵੀ ਚੀਜ਼ ਨਾਲ ਨਹੀਂ ਜਾਂਦੀ।
ਇੱਥੋਂ ਤੱਕ ਬਾਣੀ ਕਹਿੰਦੀ ਹੈ ਵੀ ਸੂਈ ਵੀ ਨਾਲ ਨਹੀਂ ਜਾਂਦੀ।
ਇੱਥੋਂ ਤੱਕ ਬਾਣੀ ਕਹਿੰਦੀ ਨਾਲ ਨਹੀਂ ਜਾਂਦੀ।
ਆਖੋ ਸਤਨਾਮ।
ਆਖੋ ਸਤਨਾਮ।
ਨਾਂਗੇ ਆਵਨ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਰਾਨਾ।
ਨਾਂਗੇ ਆਵਨ ਨਾਂਗੇ ਜਾਣਾ, ਰਾਜਾ ਰਾਨਾ।
ਇੱਥੇ ਕੋਈ ਨਹੀਂ ਰਹਿੰਦਾ, ਕੁਝ ਨਹੀਂ ਨਾਲ ਸਾਥ ਜਾਂਦਾ।
ਕੋਈ ਨਹੀਂ ਰਹਿੰਦਾ, ਕੁਝ ਨਹੀਂ ਨਾਲ ਸਾਥ ਜਾਂਦਾ।
ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਮਝਾਉਂਦੇ ਨੇ ਸਾਨੂੰ ਗੁਰੂ ਅਰਜਨ ਦੇਵ ਮਹਾਰਾਜ ਕੀ ਕਹਿੰਦੇ ਨੇ?
ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਸਮਝਾਉਂਦੇ ਨੇ ਸਾਨੂੰ ਦੇ ਮਹਾਰਾਜ ਕੀ ਕਹਿੰਦੇ ਨੇ?
ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ
ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ
ਊਹਾ ਨਾਮ ਤੇਰਾ ਸੰਗ ਸਹਾਇ।
ਊਹਾ ਨਾਮ ਤੇਰਾ ਸੰਸਾਰ।
ਮਹਾਰਾਜ ਜੀ ਕਹਿੰਦੇ ਮਾਤਾ ਪਿਤਾ ਭੈਣ ਭਾਈ ਸਭ ਇੱਥੇ ਹੀ ਰਹਿ ਜਾਣਾ, ਨਾਲ ਨਹੀਂ ਜਾਣਾ।
ਮਹਾਰਾਜ ਜੀ ਕਹਿੰਦੇ ਮਾਤਾ ਪਿਤਾ ਭੈਣ ਸਭ ਇੱਥੇ ਰਹਿ, ਨਾਲ ਨਹੀਂ ਜਾਣਾ।
ਕੀ ਜਾਣਾ? ਮਨ ਊਹਾ ਨਾਮ ਤੇਰਾ ਸੰਗ ਸਹਾਈ।
ਮਨ ਊਹਾ ਨਾਮ ਤੇਰਾ
ਉੱਥੇ ਨਾਮ ਨੇ ਸਹਾਇਤਾ ਕਰਨੀ।
ਨਾਮ ਨੇ ਸਹਾਇਤਾ ਕਰਨੀ।
ਆਖੋ ਸਤਨਾਮ।
ਆਖੋ ਸਤਨਾਮ।
ਐਵੇਂ ਇੱਥੇ ਰਗੜਦੇ ਝਗੜਦੇ ਫਿਰਦੇ ਆ ਰੌਲੇ ਗੌਲਿਆਂ 'ਚ, ਕੁਛ ਨਹੀਂ ਰੱਖਿਆ ਇੱਥੇ ਭਾਈ।
ਐਵੇਂ ਇੱਥੇ ਰੌਲਿਆ ਕੁਛ ਨਹੀਂ ਰੱਖਿਆ ਇੱਥੇ ਭਾਈ।
ਪ੍ਰੇਮ ਜਿੰਨਾ ਕਰ ਲਈਏ ਨਾ ਇੱਕ ਦੂਸਰੇ ਦੇ ਨਾਲ, ਇੱਕ ਦੂਸਰੇ ਦਾ ਪ੍ਰੇਮ ਕਰੀਏ, ਸੇਵਾ ਕਰੀਏ, ਸਿਮਰਨ ਕਰੀਏ, ਆਪਾਂ ਤਾਂ ਆਈ ਸਿਮਰਨ ਕਰਨ ਵਾਸਤੇ ਆਖੋ ਸਤਨਾਮ।
ਪ੍ਰੇਮ ਜਿੰਨਾ ਕਰ ਲਈਏ ਨਾ ਇੱਕ ਦੂਸਰੇ ਦੇ ਨਾਲ, ਇੱਕ ਦੂਸਰੇ ਦਾ ਪ੍ਰੇਮ ਕਰੀਏ, ਸੇਵਾ ਕਰੀਏ, ਸਿਮਰਨ ਕਰੀਏ, ਆਪਾਂ ਤਾਂ ਆਈ ਸਿਮਰਨ ਕਰਨ ਵਾਸਤੇ ਸਤਨਾਮ।
10,24,000 ਅੱਖਰ ਗੁਰਬਾਣੀ ਦਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦਾ 10,24,000 ਅੱਖਰ ਹੈ।
10,24,000 ਅੱਖਰ ਗੁਰਬਾਣੀ ਦਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਦਾ 10,24,000 ਅੱਖਰ ਹੈ।
ਇਹੀ ਕਹਿੰਦਾ ਬਾਣੀ, ਨਾਮ ਜਪਣ ਵਾਸਤੇ, ਸਿਮਰਨ ਕਰਨ ਵਾਸਤੇ ਕਹਿੰਦੀ ਹੈ।
ਇਹੀ ਕਹਿੰਦਾ ਬਾਣੀ, ਨਾਮ ਜਪਣ ਵਾਸਤੇ, ਸਿਮਰਨ ਕਰਨ ਵਾਸਤੇ।
ਤੇ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਕਾਚਾ ਧਨ
ਅੱਗੇ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਕਾਚਾ ਧਨ
ਪੁੰਨ ਆਵੈ ਜਾਏ ਰਹਾਉ।
ਆਵੈ ਜਾਏ ਰਹਾਉ।
ਮਹਾਰਾਜ ਜੀ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਅਤੇ ਝੂਠੀ ਦੌਲਤ ਹਮੇਸ਼ਾ ਆਉਂਦੀ ਤੇ ਜਾਂਦੀ ਰਹਿੰਦੀ ਆ।
ਮਹਾਰਾਜ ਜੀ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਅਤੇ ਝੂਠੀ ਦੌਲਤ ਹਮੇਸ਼ਾ ਆਉਂਦੀ ਤੇ ਜਾਂਦੀ ਰਹਿੰਦੀ ਆ।
ਝੂਠੀ ਦੌਲਤ ਆਉਂਦੀ ਤੇ ਜਾਂਦੀ ਰਹਿੰਦੀ ਆ।
ਝੂਠੀ ਦੌਲਤ ਆਉਂਦੀ ਤੇ ਜਾਂਦੀ ਰਹਿੰਦੀ।
ਮਾਇਆ ਸਭ ਕੁਛ ਨਹੀਂ ਹੈ, ਪੈਸਾ ਸਭ ਕੁਝ ਨਹੀਂ ਹੈ, ਤੇ ਇਦੋਂ ਉੱਪਰ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ।
ਮਾਇਆ ਸਭ ਕੁਛ ਹੈ, ਪੈਸਾ ਸਭ ਕੁਝ ਨਹੀਂ ਹੈ, ਇਸ ਤੋਂ ਉੱਪਰ ਵਾਹਿਗੁਰੂ ਨਾਮ ਹੈ।
ਆਖੋ ਸਤਨਾਮ।
ਆਖੋ ਸਤਨਾਮ।
ਨਾਮ ਦੇ ਵਿੱਚ ਸਭ ਕੁਝ ਆ।
ਨਾਮ ਦੇ ਵਿੱਚ ਜੇ ਮੰਗਣਾ ਨਾ ਆਪਾਂ ਗੁਰੂ ਦੇ ਕੋਲੋਂ ਆ ਕੇ ਕੀ ਮੰਗਣਾ, ਮਹਾਰਾਜ ਦੇ ਕੋਲੋਂ ਕੀ ਮੰਗਣਾ, ਇਹ ਬੇਨਤੀ ਕਰਿਆ ਕਰੋ ਆ ਕੇ ਮਹਾਰਾਜ ਦੇ ਕੋਲ।
ਜੇ ਮੰਗਣਾ ਨਾ ਆਪਾਂ ਗੁਰੂ ਦੇ ਕੋਲੋਂ ਆ ਕੇ, ਕੀ ਮੰਗਣਾ ਮਹਾਰਾਜ ਦੇ ਕੋਲ, ਕੀ ਮੰਗਣਾ, ਇਹ ਬੇਨਤੀ ਕਰਿਆ ਕਰੋ ਆ ਕੇ ਮਹਾਰਾਜ ਦੇ ਕੋਲ। ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਵੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ।
ਬਿਸਰ ਨਾਹੀ ਦਾਤਾਰ ਆਪਣਾ ਨਾਮ ਦੇਵੋ, ਗੁਣ ਗਾਵਾਂ ਦਿਨ ਰਾਤ ਨਾਨਕ ਇਹੋ।
ਮਹਾਰਾਜ ਜੀ ਇਹੋ ਜਿਹਾ ਕਿਰਪਾ ਕਰ ਦਿਓ ਕਿ ਦਿਨ ਰਾਤ ਆਪ ਜੀ ਦੇ ਹੀ ਗੁਣ ਗਾਉਂਦੇ ਰਹੀਏ, ਨਾਮ ਜਪਦੇ ਰਹੀਏ।
ਇਹੋ ਜਿਹਾ ਕਿਰਪਾ ਕਰ ਦੋ ਦਿਨ ਰਾਤ ਆਪ ਜੀ ਦੇ ਹੀ ਗੁਣ ਗਾਉਂਦੇ ਰਹੀਏ, ਨਾਮ ਜਪਦੇ ਰਹੀਏ।
ਨਾਮ ਜਪਾਂਗੇ, ਸਿਮਰਨ ਕਰਾਂਗੇ ਨਾ, ਮੇਰੇ ਤੋਂ ਵੱਧ ਤੁਸੀਂ ਗਿਆਨੀ ਹੋਵੋਗੇ, ਸਿਆਣੇ ਹੋਵੋਗੇ, ਗਿਆਨਵਾਨ ਰੱਖਦੇ ਸਾਰੇ ਸੂਝਵਾਨ ਹੋ।
ਨਾਮ ਜਪਾਂਗੇ, ਸਿਮਰਨ ਕਰਾਂਗੇ ਨਾ, ਮੇਰੇ ਤੋਂ ਵੱਧ ਤੁਸੀਂ ਗਿਆਨੀ ਹੋਵੋਗੇ, ਸਿਆਣੇ ਹੋਵੋਗੇ, ਗਿਆਨਵਾਨ ਰੱਖਦੇ ਸਾਰੇ ਸੂਝਵਾਨ ਹੋ।
ਕਿਉਂਕਿ ਸੰਗਤ ਨੂੰ ਦੇਖ ਕੇ ਮੇਰਾ ਵੀ ਮਨ ਬੜਾ ਖੁਸ਼ ਹੋਇਆ ਵੀ ਵਧੀਆ ਸੰਗਤ ਆ, ਸੂਝਵਾਨ ਆ, ਨਹੀਂ ਤਾਂ ਬੁਰਾ ਹਾਲ ਹੀ ਹੁੰਦਾ ਦੇਖਿਆ ਸੀ ਨੇ ਲੋਕਾਂ ਦਾ।
ਕਿਉਂਕਿ ਸੰਗਤ ਨੂੰ ਦੇਖ ਕੇ ਮੇਰਾ ਵੀ ਮਨ ਬੜਾ ਖੁਸ਼ ਹੋਇਆ ਵਧੀਆ ਸੰਗਤ ਸੂਝਵਾਨ ਆ, ਨਹੀਂ ਤਾਂ ਬੁਰਾ ਹਾਲ ਹੀ ਹੁੰਦਾ ਦੇਖਿਆ ਸੀ ਨੇ ਲੋਕਾਂ ਦਾ।
ਤੇ ਬਹੁਤ ਵਧੀਆ ਸੂਝਵਾਨ ਸੰਗਤ ਆ ਸਾਰੀ।
ਬਹੁਤ ਵਧੀਆ ਸੂਝਵਾਨ ਸੰਗਤ ਸਾਰੀ।
ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ ਭਾਈ ਇਹ ਹਮੇਸ਼ਾ ਹੀ ਝੂਠੀ ਦੌਲਤ ਆਉਂਦੀ ਤੇ ਜਾਂਦੀ ਰਹਿੰਦੀ ਹੈ, ਇਕੱਲੇ ਮਾਇਆ ਦਾ ਇਹਦੇ ਨਾਲ ਕੁਝ ਨਹੀਂ ਬਣਦਾ।
ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ ਭਾਈ ਇਹ ਹਮੇਸ਼ਾ ਹੀ ਦੌਲਤ ਤੇ ਜਾਂਦੀ ਰਹਿੰਦੀ ਹੈ, ਇਕੱਲੇ ਮਾਇਆ ਦੇ ਕੁਝ ਨਹੀਂ ਬਣਦਾ।
ਆਓ ਅੱਗੇ ਕੀ ਕਹਿੰਦੇ ਨੇ, ਮਨ ਮੁਖ ਭੁੱਲੇ ਸਭ ਮਰੇ ਗਵਾਰ, ਭਵ ਜਲ ਡੂਬੇ ਨਾ ਉਰਵਾਰ ਨਾ ਪਾਰ।
ਆਓ ਅੱਗੇ ਕੀ ਕਹਿੰਦੇ ਨੇ, ਮਨ ਮੁਖ ਭੁੱਲੇ ਸਭ ਮਰੇ ਭਵ ਜਲ ਡੂਬੇ ਨਾ ਉਰਵਾਰ।
ਮਹਾਰਾਜ ਜੀ ਕਹਿੰਦੇ ਸਾਰੇ ਬੇਸਮਝ ਬੇਮੁਖ ਕੁਰਾਹੇ ਪੈ ਕੇ ਮਰ ਜਾਂਦੇ ਹਨ, ਗਲਤ ਰਾਹ ਤੇ ਪੈ ਕੇ ਮਰ ਜਾਂਦੇ ਹਨ।
ਸਾਰੇ ਬੇਸਮਝ ਬੇਮੁਖ ਕੁਰਾਹੇ ਪੈ ਕੇ ਮਰ ਜਾਂਦੇ ਹਨ, ਗਲਤ ਰਸਤੇ
ਸਾਰੀ ਜ਼ਿੰਦਗੀ ਇਸੇ ਤਰ੍ਹਾਂ ਲੰਘ ਜਾਂਦੀ ਆ।
ਸਾਰੀ ਜ਼ਿੰਦਗੀ ਇਸੇ ਤਰ੍ਹਾਂ ਲੰਘ ਜਾਂਦੀ ਆ।
ਗੁਰੂ ਅਮਰਦਾਸ ਮਹਾਰਾਜ ਜੀ
ਅਮਰਦਾਸ ਮਹਾਰਾਜ ਜੀ
ਕਹਿੰਦੇ ਉਹ ਭਿਆਨਕ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੇ ਹਨ ਅਤੇ ਨਾ ਹੀ ਇਸ ਕਿਨਾਰੇ ਲੱਗਦੇ ਤੇ ਨਾ ਉਸ ਕਿਨਾਰੇ ਲੱਗਦੇ, ਤੇ ਵਿੱਚ ਹੀ ਡੁੱਬ ਜਾਂਦੇ ਨੇ।
ਕਹਿੰਦੇ ਉਹ ਭਿਆਨਕ ਸੰਸਾਰ ਸਮੁੰਦਰ ਵਿੱਚ ਡੁੱਬ ਜਾਂਦੇ ਹਨ ਤੇ ਨਾ ਹੀ ਇਸ ਕਿਨਾਰੇ ਲੱਗਦੇ ਨਾ ਉਸ ਕਿਨਾਰੇ ਲੱਗਦੇ, ਜਾਂਦੇ ਨੇ।
ਆਖੋ ਸਤਨਾਮ। ਸਤਿਗੁਰ ਭੇਟੇ ਪੂਰੈ ਭਾਗ,
ਸਤਿਗੁਰ ਪੂਰੈ ਭਾਗ,
ਸਾਚ ਰਤੇ ਐਨਸ ਬੈਰਾਗ। ਮਹਾਰਾਜ ਜੀ ਕਹਿੰਦੇ ਪੂਰਨ ਪ੍ਰਾਲਬਧ ਰਾਹੀਂ ਉਹ ਸੱਚੇ ਗੁਰੂ ਨੂੰ ਮਿਲ ਪੈਂਦੇ ਹਨ। ਪ੍ਰਾਲਬਧ ਲਿਖੀ ਹੁੰਦੀ ਆ ਤਾਂ ਆਪਾਂ ਗੁਰੂ ਨੂੰ ਮਿਲ ਜਾਂਦੇ ਆ। ਜਿਹੜੇ ਹੁਣ ਆਪਾਂ ਜਿੰਨੀ ਵੀ ਸੰਗਤ ਗੁਰੂ ਦੇ ਚਰਨਾਂ ਵਿੱਚ ਬੈਠੇ ਆ ਨਾ, ਐਵੇਂ ਨਹੀਂ ਬੈਠੇ ਭਾਈ, ਇਹ ਗੁਰੂ ਨੇ ਕਿਰਪਾ ਕੀਤੀ ਆਪਣੇ ਤੇ, ਇਹੀ ਕਿਰਪਾ ਦੀ ਨਿਸ਼ਾਨੀ ਆ, ਇਹੀ ਰਹਿਮਤ ਦੀ ਨਿਸ਼ਾਨੀ ਆ। ਮਹਾਰਾਜ ਜੀ ਪਤਾ ਕੀ ਕਹਿੰਦੇ ਆ? ਬਿਨ ਭਾਗਾਂ ਸਤ ਸੰਗ ਨਾ ਲੱਭੈ।
ਭਾਗਾਂ ਨਾ ਲੱਭੈ, ਬਿਨ ਭਾਗਾਂ ਤੋਂ ਚਰਨਾਂ ਦੇ ਵਿੱਚ
ਬਿਨ ਭਾਗਾਂ ਤੋਂ ਆ ਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਬੈਠੇ ਜਾਂਦਾ, ਸਤ ਸੰਗ ਨਹੀਂ ਲੱਭਦੀ।
ਨਹੀਂ ਲੱਭਦੀ।
ਸਤ ਸੰਗਤ ਨਾ ਕਰੀਏ ਤੇ ਮਨ ਮੈਲਾ ਹੋ ਜਾਂਦਾ, ਮਨ ਮੈਲਾ ਹੋ ਗਿਆ ਫਿਰ ਜਮਦੂਤਾਂ ਦੇ ਵਸ ਪੈ ਜਾਂਦਾ ਹੈ।
ਸਤ ਨਾ ਕਰੀਏ ਮੈਲਾ ਹੋ ਜਾਂਦਾ, ਹੋ ਗਿਆ ਵਸ ਪੈ ਜਾਂਦਾ ਹੈ।
ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਗੁਰਮੁਖ ਪਿਆਰਿਓ, ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਭੇਟਿਆ ਜਾਂਦਾ।
ਪਾਤਸ਼ਾਹ ਮਹਾਰਾਜ ਦੀ ਕਿਰਪਾ ਗੁਰਮੁਖ ਪਿਆਰਿਓ, ਕਿਰਪਾ ਦੇ ਨਾਲ ਹੀ ਇਹ ਭੇਟਿਆ ਜਾਂਦਾ।
ਮਹਾਰਾਜ ਜੀ ਕਹਿੰਦੇ ਜਿਨ ਮਸਤਕ ਧੁਰ ਹਰ ਲਿਖਿਆ ਤਿਨਾ ਸਤਿਗੁਰ ਮਿਲਿਆ ਰਾਮ ਰਾਜੇ।
ਮਹਾਰਾਜ ਕਹਿੰਦੇ ਜਿਨ ਮਸਤਕ ਧੁਰ ਲਿਖਿਆ ਸਤਿਗੁਰ ਮਿਲਿਆ ਰਾਮ ਰਾਜ।
ਅਸੀਂ ਗੁਰੂ ਦੇ ਚਰਨਾਂ 'ਚ ਬੈਠੇ ਹਾਂ, ਜਿੰਨੇ ਵੀ ਮਾਈ ਭਾਈ, ਇਹ ਧੁਰ ਤੋਂ ਲਿਖਿਆ ਹੋਇਆ ਸਾਡੇ ਮਸਤਕ ਤੇ ਲਿਖਿਆ, ਤਾਂ ਸਾਨੂੰ ਪੂਰਨ ਗੁਰੂ ਮਿਲੇ ਨੇ।
ਚਰਨਾਂ 'ਚ ਬੈਠੇ ਮਾਈ ਭਾਈ, ਧੁਰ ਤੋਂ ਲਿਖਿਆ ਹੋਇਆ ਸਾਡੇ ਮਸਤਕ ਤੇ ਲਿਖਿਆ, ਤਾਂ ਸਾਨੂੰ ਮਿਲੇ ਨੇ।
ਆਖੋ ਸਤਨਾਮ।
ਸਤਨਾਮ।
ਸਾਚ ਰਤੇ ਐਨਸ ਬੈਰਾਗ, ਅਤੇ ਸੱਚੇ ਨਾਮ ਨਾਲ ਰੰਗੇ ਹੋਏ ਦਿਨ ਰਾਤ ਨਿਰਲੇਪ ਰਹਿੰਦੇ ਨੇ।
ਆਚ ਰਤੇ ਨਾਮ ਨਾਲ ਹੋਏ ਦਿਨ ਰਾਤ ਰਹਿੰਦੇ ਨੇ।
ਆਖੋ ਸਤਨਾਮ। ਰਹਿੰਦੇ ਦੁਨੀਆ ਦੇ ਵਿੱਚ ਨੇ, ਪਰ ਜਿਹੜੇ ਨਾਮ ਦੇ ਨਾਲ ਰੰਗੇ ਹੋਏ ਨੇ ਨਾ, ਰਹਿੰਦੇ ਦੁਨੀਆ ਦੇ ਵਿੱਚ ਨੇ, ਪਰ ਦੁਨੀਆ ਤੋਂ ਨਿਰਲੇਪ ਰਹਿੰਦੇ ਨੇ।
ਦੁਨੀਆ ਦੇ ਵਿੱਚ ਨੇ, ਨਾਮ ਦੇ ਰੰਗੇ ਹੋਏ ਨੇ ਨਾ, ਦੁਨੀਆ ਦੇ ਵਿੱਚ ਨੇ, ਪਰ ਦੁਨੀਆ ਤੋਂ ਨਿਰਲੇਪ ਰਹਿੰਦੇ ਨੇ।
ਨਿਰਲੇਪ ਦਾ ਮਤਲਬ ਉਹਨਾਂ ਦੇ ਵਿਚਾਰ, ਉਹਨਾਂ ਦੀ ਸੋਚ, ਉਹਨਾਂ ਦਾ ਸੋਚਣਾ ਉਹ ਵੱਖਰਾ ਹੀ ਹੁੰਦਾ।
ਨਿਰਲੇਪ ਦਾ ਮਤਲਬ ਉਹਨਾਂ ਦੇ ਵਿਚਾਰ, ਉਹਨਾਂ ਦਾ ਸੋਚਣਾ
ਆਖੋ ਸਤਨਾਮ।
ਹੁੰਦਾ।
ਜਿਵੇਂ ਟੋਭੇ ਦੇ ਵਿੱਚ ਗੰਦਾ ਪਾਣੀ ਹੁੰਦਾ ਨਾ, ਗੰਦੇ ਪਾਣੀ ਦੇ ਵਿੱਚ ਕਮਲ ਦਾ ਫੁੱਲ ਹੁੰਦਾ, ਕਮਲ ਦਾ,
ਜਿਵੇਂ ਟੋਭੇ ਦੇ ਵਿੱਚ ਗੰਦਾ ਪਾਣੀ ਹੁੰਦਾ ਨਾ, ਗੰਦੇ ਪਾਣੀ ਦੇ ਵਿੱਚ ਕਮਲ ਦਾ ਫੁੱਲ ਹੁੰਦਾ, ਕਮਲ ਦਾ,
ਤੇ ਉਹ ਕਮਲ ਦਾ ਫੁੱਲ ਹੁੰਦਾ ਟੋਭੇ ਦੇ ਵਿੱਚ ਪਾਣੀ ਦੇ ਵਿੱਚ, ਪਰ ਉਹ ਕਮਲ ਦਾ ਫੁੱਲ ਪਾਣੀ ਤੋਂ ਉੱਪਰ ਰਹਿੰਦਾ।
ਕਮਲ ਦਾ ਫੁੱਲ ਹੁੰਦਾ ਟੋਭੇ ਦੇ ਵਿੱਚ ਪਾਣੀ ਦੇ ਵਿੱਚ, ਉਹ ਕਮਲ ਦਾ ਫੁੱਲ ਉੱਪਰ ਰਹਿੰਦਾ।
ਇਸੇ ਤਰ੍ਹਾਂ ਗੁਰਸਿੱਖ ਸੰਸਾਰ ਦੇ ਵਿੱਚ ਰਹਿੰਦਾ ਤੇ ਸੰਸਾਰ ਤੋਂ ਉੱਪਰ ਉੱਠਿਆ ਹੁੰਦਾ।
ਇਸੇ ਤਰ੍ਹਾਂ ਗੁਰਸਿੱਖ ਸੰਸਾਰ ਦੇ ਵਿੱਚ ਰਹਿੰਦਾ ਤੇ ਸੰਸਾਰ ਤੋਂ ਉੱਠਿਆ ਹੁੰਦਾ।
ਆਖੋ ਸਤਨਾਮ। ਆਓ ਅੱਗੇ ਕੀ ਕਹਿੰਦੇ ਆ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ।
ਆਓ ਅੱਗੇ ਕੀ ਕਹਿੰਦੇ ਆ ਸੱਚੇ ਪਾਤਸ਼ਾਹ ਅਮਰਦਾਸ ਮਹਾਰਾਜ ਜੀ।
ਚੌ ਜੁਗ ਮਹਿ ਅੰਮ੍ਰਿਤ ਸਾਚੀ ਬਾਣੀ, ਪੂਰੈ ਭਾਗ ਹਰ ਨਾਮ ਸਮਾਣੀ।
ਚੌ ਅੰਮ੍ਰਿਤ ਭਾਗ ਨਾਮ
ਚੌਹਾਂ ਹੀ ਜੁਗਾਂ ਅੰਦਰ ਸੱਚੀ ਗੁਰਬਾਣੀ ਹੀ ਅੰਮ੍ਰਿਤ ਸੁਦਰਸ ਹੈ।
ਚੌਹਾਂ ਅੰਦਰ ਗੁਰਬਾਣੀ ਅੰਮ੍ਰਿਤ ਦਰਸ,
ਅੰਮ੍ਰਿਤ ਗੁਰਬਾਣੀ ਅੰਮ੍ਰਿਤ ਹੈ।
ਅੰਮ੍ਰਿਤ ਗੁਰਬਾਣੀ ਅੰਮ੍ਰਿਤ ਹੈ।
ਹੁਣ ਆਪਾਂ ਸੁਣ ਰਹੇ ਹਾਂ ਗੁਰਬਾਣੀ, ਸੁਣ ਰਹੇ ਹਾਂ, ਸਮਝ ਲਓ ਅੰਮ੍ਰਿਤ ਪੀ ਰਹੇ, ਆਖੋ ਸਤਨਾਮ, ਕਿਉਂਕਿ ਬਾਣੀ ਹੈ ਹੀ ਅੰਮ੍ਰਿਤ।
ਆਪਾਂ ਸੁਣ ਰਹੇ ਹਾਂ ਗੁਰਬਾਣੀ ਸੁਣ ਰਹੇ ਹਾਂ, ਪੀਰੇ ਆਖੋ ਸਤਨਾਮ। ਬਾਣੀ ਹੈ ਹੀ ਅੰਮ੍ਰਿਤ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ।
ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਨਹੀਂ ਤਾਂ ਦੁਨੀਆ ਗਤੀਆਂ ਕਰਾਉਂਦੀ ਫਿਰਦੀ ਆ ਮਰੇ ਹੋਇਆਂ ਦੀਆਂ, ਵੀ ਕਿਤੇ ਇੱਥੋਂ ਵੀ ਹੋ ਜਾਏ, ਇੱਥੋਂ ਸਾਡੇ ਲਵੇ ਵੀ ਬਹੁਤ ਆਉਂਦੇ ਨੇ ਬਾਬਾ ਜੀ, ਹਾਂਜੀ ਭਾਈ ਬੇਬੇ ਦਿਖੀ ਜਾਂਦੇ ਰਾਤ ਨੂੰ ਜੀ, ਬਾਪੂ ਦਿਖੀ ਜਾਂਦਾ ਜੀ।
ਗਤੀਆਂ ਕਰਾਉਂਦੀ ਹੋਇਆਂ ਦੀਆਂ, ਸਾਡੇ ਲਈ ਵੀ ਬਹੁਤ ਆਉਂਦੇ ਬਾਬਾ ਜੀ, ਹਾਂਜੀ ਭਾਈ ਬੇਬੇ ਦਿਖੀ ਜਾਂਦੇ ਰਾਤ ਨੂੰ, ਬਾਪੂ ਦਿਖੀ ਜਾਂਦਾ ਜੀ।
ਜੇ ਦਿਖਦੇ ਨੇ ਭਾਈ ਮਾੜੀ ਗੱਲ ਆ, ਸਾਰੀ ਜ਼ਿੰਦਗੀ ਉਹਨਾਂ ਨੇ ਆਪਣੇ ਵਾਸਤੇ ਲਾਤੀ, ਜੇ ਦਰਸ਼ਨ ਹੋ ਰਹੇ ਨੇ ਚੰਗੀ ਗੱਲ ਆ।
ਆਪਣੇ ਵਾਸਤੇ ਲਾਤੀ, ਦਰਸ਼ਨ ਚੰਗੀ ਗੱਲ ਆ।
ਤੇ ਕਈ ਵਹਿਮਾਂ ਦੇ ਵਿੱਚ ਪੈ ਜਾਂਦੇ ਨੇ, ਸਿਆਣਿਆਂ ਦੇ ਕੋਲ ਜਾਂਦੇ, ਕਦੇ ਉੱਧਰ ਜਾਂਦੇ ਕਦੇ ਉੱਧਰ, ਉਹ ਗੁਰੂ ਤੋਂ ਦੂਰ ਹੋ ਜਾਂਦੇ ਨੇ।
ਕਈ ਵਹਿਮਾਂ ਦੇ ਵਿੱਚ ਪੈ ਜਾਂਦੇ ਨੇ, ਸਿਆਣਿਆਂ ਦੇ ਕੋਲ ਜਾਂਦੇ, ਕਦੇ ਉੱਧਰ, ਦੂਰ ਹੋ ਜਾਂਦੇ।
ਪਰ ਬਾਣੀ ਕਹਿੰਦੀ ਆ ਭਾਈ ਇਹ ਅੰਮ੍ਰਿਤ ਬਾਣੀ ਜਦੋਂ ਅਸੀਂ ਸੁਣਾਂਗੇ ਨਾ, ਤੇ ਬਾਣੀ ਸੁਣਨ ਦੇ ਨਾਲ ਹੀ ਸਾਡੇ ਤੇ ਕਿਰਪਾ ਹੋ ਜਾਣੀ ਹੈ।
ਪਰ ਬਾਣੀ ਕਹਿੰਦੀ ਆ ਭਾਈ ਅੰਮ੍ਰਿਤ ਬਾਣੀ ਸੁਣਾਂਗੇ ਨਾ, ਤੇ ਬਾਣੀ ਸੁਣਨ ਦੇ ਨਾਲ ਹੀ ਸਾਡੇ ਤੇ ਕਿਰਪਾ ਹੋ ਸਮਝ ਲਓ ਅੰਮ੍ਰਿਤ ਪੀ ਰਹੇ ਆ।
ਸਮਝ ਲਓ ਅਸੀਂ ਅੰਮ੍ਰਿਤ ਪੀ ਰਹੇ ਹਾਂ। ਸਿੱਧ ਸਾਧਕ
ਸਿੱਧ ਸਾਧਕ
ਤਰਸੇ ਸਭ ਲੋਏ, ਪੂਰਾ ਭਾਗ ਪ੍ਰਾਪਤ ਹੋਏ।
ਤਰਸੇ ਸਭ ਭਾਗ ਪ੍ਰਾਪਤ ਹੋਏ।
ਮਹਾਰਾਜ ਜੀ ਕਹਿੰਦੇ ਪੂਰਨ ਪੁਰਸ਼ ਸਿੱਧ, ਅਭਿਆਸੀ ਅਤੇ ਸਾਰੇ ਇਨਸਾਨ ਨਾਮ ਨੂੰ ਲੋਚਦੇ ਨੇ।
ਮਹਾਰਾਜ ਜੀ ਕਹਿੰਦੇ ਪੂਰਨ ਪੁਰਸ਼ ਸਿੱਧ ਅਭਿਆਸੀ ਸਾਰੇ ਇਨਸਾਨ ਨਾਮ ਸਤਨਾਮ।
ਆਖੋ ਸਤਨਾਮ। ਨਹੀਂ ਮਿਲਦਾ।
ਨਹੀਂ ਮਿਲਦਾ।
ਕਿਹਨੂੰ ਮਿਲਦਾ?
ਕਿਹਨੂੰ ਮਿਲਦਾ?
ਪੂਰੇ ਭਾਗ ਪ੍ਰਾਪਤ ਹੋਏ।
ਪੂਰੇ ਭਾਗ ਪ੍ਰਾਪਤ।
ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਪੂਰਨ ਭਾਗ ਨੇ, ਚੰਗੇ ਭਾਗ ਨੇ, ਉਹਨਾਂ ਨੂੰ ਬਾਣੀ ਤੇ ਉਹਨਾਂ ਨੂੰ ਨਾਮ ਪ੍ਰਾਪਤ ਹੁੰਦਾ ਹੈ।
ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਪੂਰਨ ਭਾਗ ਨੇ, ਚੰਗੇ ਭਾਗ ਨੇ, ਬਾਣੀ ਨਾਮ ਪ੍ਰਾਪਤ ਹੁੰਦਾ ਹੈ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਪਰ ਪੂਰਨ ਕਰਮਾਂ ਰਾਹੀਂ ਹੀ ਇਹ ਸਭ ਕੁਝ ਪਾਇਆ ਜਾਂਦਾ ਹੈ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਪਰ ਕਰਮਾਂ ਰਾਹੀਂ ਹੀ ਇਹ ਸਭ ਕੁਝ ਪਾਇਆ ਜਾਂਦਾ ਹੈ।
ਸਭ ਕਿਸ ਸਾਚਾ ਸਾਚਾ ਹੈ ਸੋਏ, ਉਤਮ ਬ੍ਰਹਮ ਪਛਾਣੈ ਕੋਏ।
ਸਭ ਸਾਚਾ ਸਾਚਾ ਹੈ ਸੋਏ, ਬ੍ਰਹਮ ਪਛਾਣੈ ਕੋਏ।
ਸੱਚਾ ਸਾਹਿਬ ਸਾਰਾ ਕੁਝ ਹੈ, ਉਹ ਸੱਚਾ ਸਾਹਿਬ ਹੀ ਹੈ।
ਸਾਹਿਬ ਸਾਰਾ ਕੁਝ ਹੈ, ਉਹ ਸੱਚਾ ਸਾਹਿਬ ਹੀ ਹੈ।
ਕੋਈ ਬਿਰਲਾ ਪੁਰਸ਼ ਹੀ ਸ੍ਰੇਸ਼ਟ ਸੁਆਮੀ ਨੂੰ ਅਨੁਭਵ ਕਰਦਾ।
ਕੋਈ ਬਿਰਲਾ ਪੁਰਸ਼ ਹੀ ਸ੍ਰੇਸ਼ਟ ਸੁਆਮੀ ਨੂੰ ਅਨੁਭਵ ਲਈ ਹੈ ਜਿਹੜਾ ਪਰਮੇਸ਼ਰ ਨੂੰ ਅਨੁਭਵ।
ਕੋਈ ਬਿਰਲਾ ਬਿਰਲਾ ਹੀ ਹੈ ਜਿਹੜਾ ਉਹ ਪਰਮੇਸ਼ਰ ਨੂੰ ਅਨੁਭਵ ਕਰਦਾ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਅੱਗੇ ਕਹਿੰਦੇ ਨੇ, ਆਓ ਲਾਸਟ ਪੰਕਤੀਆਂ ਸਰਵਣ ਕਰੀਏ, ਫਿਰ ਸਮਾਪਤੀ ਆ।
ਸੱਚੇ ਪਾਤਸ਼ਾਹ ਮਹਾਰਾਜ ਜੀ ਅੱਗੇ ਕਹਿੰਦੇ ਨੇ, ਉਹ ਲਾਸਟ ਸਰਵਣ ਕਰੀਏ ਫਿਰ ਸਮਾਪਤੀ ਆ।
ਊਤਮ ਬ੍ਰਹਮ ਪਛਾਣੈ ਕੋਏ, ਸੱਚ ਸਾਚਾ ਸੱਚ ਆਪ ਦ੍ਰਿੜਾਏ।
ਊਤਮ ਬ੍ਰਹਮ ਪਛਾਣੈ ਕੋਏ, ਸੱਚ ਸਾਚਾ ਆਪ
ਸੱਚਾ ਸਾਹਿਬ ਗੁਰਮੁਖ ਪਿਆਰੇ ਉਹ ਸਭ ਕੁਝ ਹੈ।
ਸਾਹਿਬ ਪਿਆਰੋ ਸਭ ਕੁਝ ਹੈ।
ਕੋਈ ਬਿਰਲਾ ਪੁਰਸ਼ ਹੀ ਸ੍ਰੇਸ਼ਟ ਸੁਆਮੀ ਨੂੰ ਅਨੁਭਵ ਕਰਦਾ।
ਕੋਈ ਬਿਰਲਾ ਪੁਰਸ਼ ਹੀ ਸ੍ਰੇਸ਼ਟ ਸੁਆਮੀ ਨੂੰ ਅਨੁਭਵ ਕਰਦਾ।
ਮਹਾਰਾਜ ਜੀ ਕਹਿੰਦੇ ਸਚਿਆਰਿਆਂ ਦਾ ਪਰਮ ਸਚਿਆਰਾ ਖੁਦ ਹੀ ਸੱਚੇ ਨਾਮ ਨੂੰ ਅੰਤਰ ਆਤਮੇ ਪੱਕਾ ਕਰ ਲੈਂਦਾ, ਉਹ ਆਪਣੇ ਅੰਦਰ ਪੱਕਾ ਕਰ ਲੈਂਦਾ।
ਮਹਾਰਾਜ ਜੀ ਕਹਿੰਦੇ ਸਚਿਆਰਿਆਂ ਦਾ ਪਿਆਰਾ ਖੁਦ ਹੀ ਸੱਚੇ ਨਾਮ ਨੂੰ ਅੰਤਰ ਆਤਮੇ ਪੱਕਾ ਕਰ ਲੈਂਦਾ, ਉਹ ਆਪਣੇ ਅੰਦਰ ਪੱਕਾ ਕਰ ਲੈਂਦਾ।
ਨਾਨਕ
ਨਾਨਕ
ਜਿੱਥੇ ਵੀ ਗੁਰਬਾਣੀ ਦੇ ਵਿੱਚ ਨਾਨਕ ਸ਼ਬਦ ਆਉਂਦਾ ਉੱਥੇ ਵਿਸਰਾਮ ਲੱਗਦਾ।
ਜਿੱਥੇ ਵੀ ਗੁਰਬਾਣੀ ਦੇ ਵਿੱਚ ਨਾਨਕ ਸ਼ਬਦ ਆਉਂਦਾ ਵਿਸਰਾਮ।
ਨਾਨਕ ਆਪੇ ਵੇਖੈ ਆਪੇ ਸੱਚ ਲਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ।
ਨਾਨਕ ਆਪੇ ਵੇਖੈ ਆਪੇ ਸੱਚ ਲਾਏ, ਨਾਨਕ ਆਪੇ ਵੇਖੈ ਆਪੇ ਸੱਚ ਲਾਏ।
ਮਹਾਰਾਜ ਜੀ ਫਰਮਾਨ ਕਰਦੇ ਨੇ, ਕਹਿੰਦੇ ਸਾਹਿਬ ਖੁਦ ਦੇਖਦਾ ਹੈ ਅਤੇ ਖੁਦ ਹੀ ਇਨਸਾਨ ਨੂੰ ਸੱਚ ਨਾਲ ਜੋੜਦਾ।
ਮਹਾਰਾਜ ਜੀ ਫਰਮਾਨ ਕਰਦੇ ਨੇ, ਕਹਿੰਦੇ ਸਾਹਿਬ ਖੁਦ ਦੇਖਦਾ ਹੈ ਤੇ ਖੁਦ ਹੀ ਇਨਸਾਨ ਨੂੰ ਸੱਚ ਨਾਲ
ਉਹ ਤਾਂ ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਸੁਪਾਵੈ।
ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਪਾਵੈ।
ਉਹ ਵਾਹਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਤਾ ਕੀ ਕਹਿੰਦੇ ਆ?
ਵਾਹਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੀ ਕਹਿੰਦੇ ਆ?
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੇਪੂਤੇ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਦੁਕਾਲੰ ਪਰਨਾਸੀ ਦਿਆਲੰ ਰੂਪੇ ਸਦਾ ਅੰਗ ਸੰਗੇ ਅਭੰਗੰ।
ਉਹ ਸਦਾ ਹੀ ਸਾਡੇ ਅੰਗ ਸੰਗ ਆ, ਸਦਾ ਹੀ ਨਾਲ ਆ।
ਸਦਾ ਹੀ ਸਾਡੇ ਅੰਗ ਸਦਾ ਹੀ ਨਾਲ, ਜਿਹਦੇ ਨਾਲ ਨਾ ਰਿਹਾ ਨਾ, ਜਿਹਦੇ ਪਰਮੇਸ਼ਰ ਸਾਡੇ ਨਾਲ ਰਿਹਾ, ਮਾਫ ਕਰ ਦਿਓ, ਆਹ ਸਰੀਰ ਕੰਮ ਦਾ ਨਹੀਂ ਰਹਿਣਾ।
ਜਿਹਦੇ ਨਾਲ ਨਾ ਰਿਹਾ ਨਾ, ਜਿਹਦੇ ਪਰਮੇਸ਼ਰ ਸਾਡੇ ਨਾਲ ਨਾ ਰਿਹਾ, ਮਾਫ ਕਰ ਦਿਓ, ਆਹ ਸਰੀਰ ਕਿਸੇ ਕੰਮ ਦਾ ਨਹੀਂ ਰਹਿਣਾ। ਚਾਰ ਭਾਈ ਚੱਕ ਕੇ ਸ਼ਮਸ਼ਾਨ ਭੂਮੀ 'ਚ ਲੈ ਜਾਣਗੇ, ਆਖੋ ਸਤਨਾਮ।
ਚਾਰ ਭਾਈ ਚੱਕ ਕੇ ਸ਼ਮਸ਼ਾਨ ਲੈ ਜਾਣਗੇ, ਆਖੋ ਸਤਨਾਮ।
ਅਗਲਾ ਕਹਿੰਦਾ ਚੱਕੋ ਚੱਕੋ ਯਾਰ, ਹੁਣ ਇਹ ਕੋਈ ਕੰਮ ਦਾ ਨਹੀਂ ਹੈ, ਇਹ 'ਚ ਕੁਛ ਨਹੀਂ ਰਿਹਾ।
ਅਗਲਾ ਕਹਿੰਦਾ ਕੋਈ ਕੰਮ ਦਾ ਨਹੀਂ ਹੈ, ਕੁਛ ਨਹੀਂ ਰਿਹਾ, ਇਹ ਨਹੀਂ ਪਤਾ ਕੀ ਨਹੀਂ ਰਿਹਾ।
ਇਹ ਨਹੀਂ ਪਤਾ ਵੀ ਕੀ ਨਹੀਂ ਰਿਹਾ। ਇਹਦੇ ਵਿੱਚ ਪਰਮੇਸ਼ਰ ਦੀ ਜਿਹੜੀ ਜੋਤ ਆ, ਜਿਹੜਾ ਪਰਮੇਸ਼ਰ ਅੰਦਰ ਆ, ਉਹ ਨਹੀਂ ਰਿਹਾ।
ਇਹਦੇ ਵਿੱਚ ਪਰਮੇਸ਼ਰ ਦੀ ਜਿਹੜੀ ਜੋਤ ਆ, ਪਰਮੇਸ਼ਰ ਅੰਦਰ ਆ, ਉਹ ਨਹੀਂ ਰਿਹਾ।
ਆਖੋ ਸਤਨਾਮ।
ਆਖੋ ਸਤਨਾਮ।
ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ।
ਤੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੀ।
ਮਹਾਰਾਜ ਜੀ ਕਹਿੰਦੇ ਕਿਉਂ ਪਰੇਸ਼ਾਨੀਆਂ ਦੇ ਵਿੱਚ ਫਿਰਦਾ?
ਮਹਾਰਾਜ ਜੀ ਕਹਿੰਦੇ ਕਿਉਂ ਪਰੇਸ਼ਾਨੀਆਂ ਦੇ ਵਿੱਚ ਫਿਰਦਾ?
ਉਹ ਖੋਜ ਲਾ ਅੰਦਰੋਂ, ਜੋ ਖੋਜੇ ਸੋ ਪਾਵੇ।
ਖੋਜ ਲਾ ਅੰਦਰੋਂ, ਖੋਜੇ ਸੋ ਪਾਵੇ।
ਜਿਹੜੇ ਰੱਬ ਨੂੰ ਅੰਦਰੋਂ ਲੱਭਦੇ ਨੇ ਨਾ, ਖੋਜਦੇ ਨੇ।
ਜਿਹੜੇ ਰੱਬ ਨੂੰ ਅੰਦਰੋਂ ਲੱਭਦੇ ਨੇ ਨਾ, ਖੋਜਦੇ ਨੇ।
ਮਹਾਂਪੁਰਖ ਸਾਡੇ ਦੱਸਦੇ ਹੁੰਦੇ ਆ ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਜੀ ਢੱਕੀ ਸਾਹਿਬ ਵਾਲੇ, ਜਿਨ੍ਹਾਂ ਦੀ ਮੈਂ 12 ਸਾਲ ਸੰਗਤ ਕੀਤੀ ਆ।
ਮਹਾਂਪੁਰਖ ਸਾਡੇ ਦੱਸਦੇ ਹੁੰਦੇ ਆ ਸ੍ਰੀ ਮਾਨ ਸੰਤ ਬਾਬਾ ਸਾਹਿਬ ਵਾਲੇ, 12 ਸਾਲ ਸੰਗਤ ਬਚਪਨ ਤੇ ਉਹਨਾਂ ਦੇ ਚਰਨਾਂ 'ਚ ਚੱਲਿਆ ਗਿਆ ਸੀ।
ਬਚਪਨ ਤੋਂ ਉਹਨਾਂ ਦੇ ਚਰਨਾਂ 'ਚ ਚੱਲਿਆ ਗਿਆ ਸੀ। ਇਹ ਸਾਰੀਆਂ ਬਖਸ਼ਿਸ਼ਾਂ ਰਹਿਮਤਾਂ ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ ਨੇ।
ਸਾਰੀਆਂ ਬਖਸ਼ਿਸ਼ਾਂ ਰਹਿਮਤਾਂ ਕਿਰਪਾ ਦੇ ਨਾਲ ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ ਨੇ।
ਤਾਂ ਗੁਰਮੁਖ ਪਿਆਰੇ ਉਹ ਪੜ੍ਹਦੇ ਹੁੰਦੇ ਸੀ ਸ਼ਬਦ, ਜਿਹਦੀਆਂ ਬਾਹਰ ਤਲਾਸ਼ਾਂ ਕਰਦਾ ਉਹ ਤੇਰੇ ਅੰਦਰ ਵਸਦਾ ਹੈ।
ਤਾਂ ਗੁਰਮੁਖ ਪਿਆਰੇ ਉਹ ਪੜ੍ਹਦੇ ਹੁੰਦੇ ਸੀ ਸ਼ਬਦ, ਜਿਹਦੀਆਂ ਬਾਹਰ ਤਲਾਸ਼ਾਂ ਕਰਦਾ ਉਹ ਤੇਰੇ ਅੰਦਰ ਵਸਦਾ, ਮੰਦਰ ਮਸੀਤੀ ਭੱਜ ਭੱਜ ਵੜਦਾ, ਕਦੇ ਆਪਣੇ ਅੰਦਰ ਵੜੇ ਨਹੀਂ।
ਮੰਦਰ ਮਸੀਤੀ ਭੱਜ ਭੱਜ ਵੜਦਾ, ਕਦੇ ਆਪਣੇ ਅੰਦਰ ਵੜੇ ਨਹੀਂ। ਆਖੋ ਸਤਨਾਮ।
ਆਖੋ ਸਤਨਾਮ।
ਗੁਰਦੁਆਰੇ 'ਚ ਬੜੇ ਜਾਂਦੇ ਆ, ਜਾਣਾ ਚਾਹੀਦਾ।
ਗੁਰਦੁਆਰੇ 'ਚ ਬੜੇ ਜਾਣਾ ਚਾਹੀਦਾ, ਜਾਣਾ ਚਾਹੀਦਾ, ਮੰਦਰਾਂ 'ਚ ਬੜੇ ਜਾਂਦੇ ਆ, ਜਾਣਾ ਚਾਹੀਦਾ, ਕਦੇ ਆਪਣੇ ਅੰਦਰ ਵੀ ਜਾਈਏ ਨਾ, ਜਿੱਥੇ ਉਹ ਬੈਠਾ ਉਹਨੂੰ ਲੱਭੀਏ ਤਾਂ ਸਹੀ।
ਮਸੀਤਾਂ 'ਚ ਬੜੇ ਜਾਂਦੇ, ਜਾਣਾ ਚਾਹੀਦਾ। ਮੰਦਰਾਂ 'ਚ ਬੜੇ ਜਾਂਦੇ ਆ, ਜਾਣਾ ਚਾਹੀਦਾ। ਪਰ ਕਦੇ ਆਪਣੇ ਅੰਦਰ ਵੀ ਜਾਈਏ ਨਾ, ਜਿੱਥੇ ਉਹ ਬੈਠਾ ਉਹਨੂੰ ਲੱਭੀਏ ਤਾਂ ਸਹੀ। ਸੋ ਆਓ ਸਾਰੀਆਂ ਸੰਗਤਾਂ ਪਿਆਰ ਵਾਲੇ ਹੋ ਤੁਸੀਂ, ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ।
ਸੋ ਆਓ ਸਾਰੀਆਂ ਸੰਗਤਾਂ ਪਿਆਰ ਵਾਲੇ ਹੋ ਤੁਸੀਂ, ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ।
ਸੰਗਤ ਗੁਰੂ ਰੂਪ ਹੁੰਦੀ ਆ ਤੇ ਗੁਰਬਾਣੀ ਪੜ੍ਹਦੇ ਆ, ਸੇਵਾਵਾਂ ਕਰਦੇ ਆ, ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ।
ਸੰਗਤ ਗੁਰੂ ਰੂਪ ਹੁੰਦੀ ਆ ਤੇ ਗੁਰਬਾਣੀ ਪੜ੍ਹਦੇ ਆ, ਸੇਵਾਵਾਂ ਕਰਦੇ ਆ, ਇੱਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ।
ਸੰਗਤਾਂ ਸਤਿਗੁਰੂ ਜੀ ਬਖਸ਼ਣਹਾਰ ਹਨ, ਅੱਗੋਂ ਵਾਸਤੇ ਸਿਰ ਤੇ ਮੇਰਾ ਪ੍ਰਯਤ ਰੱਖ ਕੇ ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਕਥਾ ਕੀਰਤਨ ਕਰਨ ਦੀ, ਨਾਮ ਜਪਣ ਦੀ ਸੋਝੀ ਆ ਜਾਏ।
ਸੰਗਤਾਂ ਸਤਿਗੁਰੂ ਜੀ ਹਰ ਹਨ, ਅੱਗੋਂ ਵਾਸਤੇ ਸਿਰ ਤੇ ਮੇਰਾ ਹੱਥ ਰੱਖ ਕੇ ਗੁਰਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਕਥਾ ਕੀਰਤਨ ਕਰਨ ਦੀ, ਨਾਮ ਸੋਝੀ ਆ ਜਾਏ।
ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਜਿਹੜੇ ਫੇਸਬੁੱਕ YouTube ਦੇ ਉੱਪਰ ਲਾਈਵ ਸੰਤ ਰੇਨ TV ਚੈਨਲ ਚੱਲ ਰਿਹਾ, ਲੱਖਾਂ ਹੀ ਲੋਕੀ ਜੁੜੇ ਹੋਏ ਨੇ, 7 ਲੱਖ ਲੋਕੀ ਇਹ ਚੈਨਲ ਨੂੰ ਫੋਲੋ ਕਰਦੇ ਨੇ।
ਜਿਹੜੇ ਫੇਸਬੁੱਕ YouTube ਦੇ ਉੱਪਰ live ਸੰਤ ਚੱਲ ਰਿਹਾ, ਲੱਖਾਂ ਹੀ ਲੋਕੀ ਜੁੜੇ ਹੋਏ ਨੇ, 7 ਲੱਖ ਲੋਕੀ ਫੋਲੋ ਕਰਦੇ ਨੇ।
ਤੋ ਇਹ ਜਿਹੜੀ ਆਪਣੀ ਕਥਾ ਪਿੰਡ ਨਾਰੀਕੇ ਤੋਂ ਲਾਈਵ ਸਿੱਧਾ ਆਪਣੇ ਮੋਬਾਈਲਾਂ ਦੇ ਉੱਤੇ ਚੱਲ ਰਹੀ ਆ।
ਇਹ ਜਿਹੜੀ ਆਪਣੀ ਕਥਾ ਨਾਰੀਕੀ ਤੋਂ ਲਾਈਵ ਸਿੱਧਾ ਆਪਣੇ ਮੋਬਾਈਲਾਂ ਤੇ ਚੱਲ ਰਹੀ ਆ।
ਤੁਸੀਂ ਆਪਣੇ ਮੋਬਾਈਲਾਂ ਦੇ ਉੱਤੇ ਪੰਜਾਬੀ 'ਚ ਭਰ ਕੇ ਸੰਤ ਰੇਨ ਅੰਗਰੇਜ਼ੀ TV ਤੇ ਇਹ ਚੈਨਲ ਫੇਸਬੁੱਕ ਤੇ YouTube ਦੇ ਉੱਪਰ ਨਿਕਲ ਜਾਏਗਾ।
ਤੁਸੀਂ ਆਪਣੇ ਮੋਬਾਈਲਾਂ ਦੇ ਉੱਤੇ ਪੰਜਾਬੀ 'ਚ ਭਰ ਕੇ
ਸੋ ਸਾਰਿਆਂ ਵੀਰਾਂ ਦਾ, ਜਿੰਨੇ ਵੀ ਦੇਸਾਂ ਵਿਦੇਸਾਂ ਦੇ ਵਿੱਚ ਦੇਖ ਰਹੇ ਹੋ ਜਾਂ ਦੇਖੋਗੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ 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 ਧੰਨਵਾਦ। ਆਓ 1 ਮਿੰਟ ਵਾਸਤੇ ਰਸਨਾ ਪਵਿੱਤਰ ਕਰ ਲਈਏ। ਹੁਣ ਮੈਂ ਬੋਲਿਆ, ਹੁਣ ਤੁਸੀਂ ਬੋਲਿਓ ਨਾਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਕਰੋ ਕਰੋ ਰਸਨਾ ਸਾਰੇ ਪਵਿੱਤਰ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਸਾਰੀਆਂ ਮਾਈਆਂ, ਬੀਬੀਆਂ, ਭਾਈਆਂ, ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਆਪ ਜੁੜੋ ਤੇ ਹੋਰਾਂ ਨੂੰ ਜੋੜੋ, ਇੱਕ ਦੋ ਨੂੰ ਗੁਰੂ ਦੇ ਨਾਲ ਜੋੜੋ। ਜੋੜਨ ਵਰਗਾ ਪੁੰਨ ਨਹੀਂ ਹੈ। ਜੇ ਕਿਸੇ ਨੂੰ ਆਪਾਂ ਗੁਰੂ ਦੇ ਨਾਲ ਜੋੜ ਦਈਏ, ਸਭ ਤੋਂ ਵੱਡਾ ਪੁੰਨ ਆ, ਗੁਰੂ ਦੇ ਨਾਲ ਤੋੜ ਦਈਏ ਤੇ ਸਭ ਤੋਂ ਵੱਡਾ ਪਾਪ ਆ। ਆਪ ਜੁੜੋ ਤੇ ਹੋਰਾਂ ਨੂੰ ਜੋੜੋ ਜੀ। ਹਰ ਐਤਵਾਰ ਨੂੰ ਆਪਾਂ ਆਸਾ ਦੀ ਵਾਰ ਦਾ ਕੀਰਤਨ ਕਰਿਆ ਕਰਾਂਗੇ। ਹਰ ਐਤਵਾਰ ਨੂੰ ਆਪਾਂ ਰਲ ਮਿਲ ਕੇ ਆਸਾ ਦੀ ਵਾਰ ਦਾ ਕੀਰਤਨ ਕਰਿਆ ਕਰਾਂਗੇ। ਜੁੜੋ ਸਾਰੇ ਭਾਈ, ਲਾਹੇ ਜਿੰਨੇ ਲਵਾਂਗੇ ਨਾ, ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਨ ਸੁਹੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।